ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਸਪਾਡੈਕਸ ਅਤੇ ਨਵੀਨਤਾਕਾਰੀ ਪੇਲੋਡ ਨਾਲ PSLV C60 launch ਕੀਤਾ। ਸਪਾਡੈਕਸ ਯਾਨੀ ਸਪੇਸ ਡੌਕਿੰਗ ਪ੍ਰਯੋਗ ਔਰਬਿਟਲ ਡੌਕਿੰਗ ਵਿੱਚ ਭਾਰਤ ਦੀ ਸਮਰੱਥਾ ਨੂੰ ਸਥਾਪਿਤ ਕਰਨ ਲਈ ਇੱਕ ਪਾਇਨੀਅਰ ਮਿਸ਼ਨ ਹੈ, ਜੋ ਭਵਿੱਖ ਵਿੱਚ ਮਨੁੱਖੀ ਪੁਲਾੜ ਉਡਾਨ ਅਤੇ ਸੈਟੇਲਾਈਟ ਸੇਵਾ ਮਿਸ਼ਨਾਂ ਲਈ ਇੱਕ ਮਹੱਤਵਪੂਰਨ ਟੈਕਨੋਲੋਜੀ ਹੈ। ਦੋ ਉਪਗ੍ਰਹਿ SDX-01, ਜਿਸ ਨੂੰ ਚੇਜ਼ਰ ਵਜੋਂ ਜਾਣਿਆ ਜਾਂਦਾ ਹੈ, ਅਤੇ SDX-02, ਜਿਸ ਨੂੰ ਟਾਰਗੇਟ ਵਜੋਂ ਜਾਣਿਆ ਜਾਂਦਾ ਹੈ, ਨੂੰ 55 ਡਿਗਰੀ ਝੁਕਾਅ ਤੇ 470 ਕਿਲੋਮੀਟਰ ਦੇ ਗੋਲ ਚੱਕਰ ਵਿੱਚ ਸਥਾਪਿਤ ਕੀਤਾ ਜਾਵੇਗਾ। ਟਾਰਗੇਟ ਅਤੇ ਚੇਜ਼ਰ ਦੋਨਾਂ ਸੈਟੇਲਾਈਟਾਂ ਨੂੰ 10 ਤੋਂ 20 ਕਿਲੋਮੀਟਰ ਦੀ ਦੂਰੀ ਤੇ ਇੱਕੋ ਔਰਬਿਟ ਵਿੱਚ ਸਥਾਪਿਤ ਕੀਤਾ ਜਾਵੇਗਾ। ਕੇਂਦਰੀ ਵਿਗਿਆਨ ਅਤੇ ਤਕਨਾਲੋਜੀ ਰਾਜ ਮੰਤਰੀ ਜਤਿੰਦਰ ਸਿੰਘ ਨੇ ਇਸਰੋ ਨੂੰ ਸਫਲ ਮਿਸ਼ਨ ਲਈ ਸ਼ੁਭਕਾਮਨਾਵਾਂ ਦਿੱਤੀਆਂ।
All these missions, which are not only indigenous but are also providing inputs and cues to the other space agencies across the world, and the other agencies are now looking forward to collaborate with India, which was not so, which was the other way round. And which, as I always also keep reiterating, that we had no dearth of talent or acumen or the potential among the ISRO scientists.
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਦੀ ਟੀਮ ਨੂੰ ਇਸ ਕਾਮਯਾਬੀ ਲਈ ਮੁਬਾਰਕਬਾਦ ਦਿੱਤੀ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸਰੋ ਦੇ ਵਿਗਿਆਨੀਆਂ ਦੀ ਸ਼ਲਾਘਾ ਕਰਦਿਆਂ ਕਿਹਾ ਹੈ ਕਿ ਭਾਰਤ ਪੁਲਾੜ ਡੋਕਿੰਗ ਵਿੱਚ ਮੁਹਾਰਤ ਹਾਸਲ ਕਰਨ ਵਾਲਾ ਚੌਥਾ ਦੇਸ਼ ਬਣਨ ਦੀ ਰਾਹ ਤੇ ਹੈ। ਉਧਰ PSLV launch ਅਤੇ ਸਪੇਸ ਡੌਕਿੰਗ ਪ੍ਰਯੋਗ ਬਾਰੇ ਭਾਰਤੀ ਵਿਗਿਆਨੀ W ਸੈਲਵਾ ਮੂਰਤੀ ਨੇ ਕਿਹਾ ਕਿ ਇਸਰੋ PSLV C60 launch ਕਰ ਰਿਹਾ ਹੈ, ਜਿਹੜੀ ਕਿ ਇੱਕ ਬਹੁਤ ਹੀ ਮਹੱਤਵਪੂਰਨ ਤਕਨਾਲੋਜੀ ਪ੍ਰਦਰਸ਼ਨੀ ਹੈ।